ਹਾਂਜੀ, ਸਵਾਗਤ ਹੈ ਜੀ ਕਿਸਾਨ ਵੀਰੋ ਤੁਹਾਡਾ ਆਪਣੇ Aulakh Dairy Farm channel ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆਪਾਂ ਪਿੰਡ ਕਿੰਗਰਾ। ਕਿੰਗਰਾ ਪਿੰਡ ਕਿਸਾਨ ਵੀਰੋ ਫਰੀਦਕੋਟ ਜ਼ਿਲ੍ਹੇ ਦਾ ਤੇ ਨਾਲ ਲੱਗਦੇ ਪਿੰਡ ਇੱਕ ਪਾਸੇ ਮਾਨ ਸਿੰਘ ਵਾਲਾ, ਇੱਕ ਪਾਸੇ ਘੁੱਦੂ ਵਾਲਾ, ਭਾਗ ਸਿੰਘ ਵਾਲਾ, ਜੰਡ ਸਾਹਿਬ, ਇਹ ਇਸ ਪਿੰਡ ਦੇ ਗੁਆਂਢੀ ਪਿੰਡ ਆ ਕਿਸਾਨ ਵੀਰੋ ਤੇ ਇਹ ਸਾਦਕ ਏਰੀਏ ਦਾ ਪਿੰਡ ਹੈ। ਸਾਹਮਣੇ ਤੁਸੀਂ ਸਕਰੀਨ ਤੇ ਇੱਕ ਬੜੀ ਸੋਹਣੀ ਤਾਜੀ ਸੂਈ ਸਵਾਈ ਵਹਿੜ ਦੇਖ ਰਹੇ ਆ। ਸੂਈ ਨੂੰ ਹਜੇ ਕੁਝ ਘੰਟੇ ਹੀ ਹੋਏ ਆ, ਵੀਰ ਦੇ ਦੱਸਣ ਮੁਤਾਬਕ ਆਪਾਂ ਕਹਿ ਸਕਦੇ ਹਾਂ ਜੇਰ ਦੀ ਕੰਪਲੀਟ ਹੈ। ਉਹ ਵੀਡੀਓ ਤੁਹਾਨੂੰ ਮਿਲ ਜੂਗੀ ਜਦੋਂ ਤੁਸੀਂ ਵੀਰ ਨਾਲ ਕੰਟੈਕਟ ਕਰੋਗੇ। ਤੇ ਜਿਹੜੀ ਹਵਾਨੇ ਦੀ ਤਿਆਰੀ ਹੈ ਕਿਸਾਨ ਵੀਰੋ, ਬੜੀ ਸੋਹਣੀ ਤਿਆਰੀ ਕਰਕੇ ਵਹਿੜ ਸੂਈ ਹੈ। ਦੁੱਧ ਤੁਸੀਂ ਅੰਦਾਜ਼ਾ ਲਾਇਓ ਵੀ ਇਹਦੇ ਥੱਲੋਂ ਤੁਸੀਂ ਕਿੰਨਾ ਕੁ ਚੋ ਸਕਦੇ ਆ। ਵੀਰ ਨੇ ਬੜਾ ਸੋਹਣਾ ਇਹਦਾ ਦੁੱਧ ਦੱਸਿਆ ਤੇ ਲੇਵੇ ਤੇ ਨਾੜਾਂ, ਜਾਤ ਕੁਆਲਿਟੀ, ਬਰੀਡ ਵਾਲੇ ਪੱਖ ਤੋਂ ਕੋਈ ਓੜਾ ਬੰਨਾ ਨਹੀਂ ਵਹਿੜ ਦਾ। ਕੱਦ ਕਾਠ ਬਹੁਤ ਚੰਗਾ ਕੱਦ ਕਾਠ ਹੈ ਕਿਸਾਨ ਵੀਰੋ। ਖੇਤੇ ਵੀਰ ਦੇ ਘਰੋਂ ਅੱਗੇ ਵੀ ਆਪਾਂ ਲਗਾਤਾਰ ਹੀ ਕਿਸਾਨ ਵੀਰੋ ਤੁਹਾਡੇ ਲਈ ਵੀਡੀਓ ਲੈ ਕੇ ਆਂਦੀਆਂ ਤੇ ਭਰਾ ਦੇ ਬੜੇ ਸੋਹਣੇ ਡੰਗਰ ਹੁੰਦੇ ਆ ਤੇ ਤਸੱਲੀ ਤੇ ਇੱਕ ਬੰਦਾ ਵੀਰ ਪਸ਼ੂ ਵੇਚਦਾ ਇਹ, ਤੇ ਜੋ ਗੱਲ ਦੱਸਦਾ 90, 100 ਚੋਂ 90% ਉਹ ਗੱਲ ਹੀ ਨਿਕਲਦੀ ਹੈ ਕਿਸਾਨ ਵੀਰੋ। ਤੇ ਬਾਕੀ ਜਿਹੜੀ ਜ਼ਿਆਦਾ ਜਾਣਕਾਰੀ ਹੈ ਵਹਿੜ ਦੀ, ਉਹ ਆਪਾਂ ਤੁਹਾਨੂੰ ਵੀਰ ਤੋਂ ਲੈ ਕੇ ਦਿੰਨੇ ਆ। ਪਹਿਲਾਂ ਤੁਸੀਂ ਤੁਰਦੀ ਦੀ ਇਹਦੀ ਜੱਜਮੈਂਟ ਲਾਇਓ। ਇਹਨੇ ਮੇਰਾ ਖਿਆਲ ਹੈ ਮੇਲ ਕਾਫ ਨੂੰ ਜਨਮ ਦਿੱਤਾ ਕਿਸਾਨ ਵੀਰੋ ਤੇ ਸੂਈ ਨੂੰ ਕੁਝ ਘੰਟੇ ਹੀ ਹੋਏ ਆ। ਤੋਰਿਓ ਬਾਈ ਜੀ, ਦੱਸਾਂਗੇ ਕਿਸਾਨ ਵੀਰੋ ਤੁਹਾਨੂੰ ਵੀ ਕਿੰਨਾ ਕੁ ਬੌਲਾ ਜਿਹੜਾ ਵੀਰ ਨੇ ਦੁੱਧ ਚੋਂ ਇਹਦੇ ਚੋਂ ਕੱਢਿਆ। ਤੇ ਵੇਖੋ ਤੁਸੀਂ ਇਹਦੀ ਤੁਰਦੀ ਦੀ ਜੱਜਮੈਂਟ ਲਾਇਓ ਤੇ ਫਿਰ ਬਣਦੀ ਸਾਰੀ ਡਿਟੇਲ ਜਿਹੜੀ ਵੀਰ ਤੋਂ ਲੈ ਲੈਣੀ ਹੈ। ਜਿਹੜਾ ਥਣ ਆਪਾਂ ਦੂਹਰਾ ਥਣ ਇਹਨੂੰ ਕਿਸਾਨ ਵੀਰੋ ਲੱਗਿਆ, ਜਿਹੜਾ ਕਹਿ ਸਕਦੇ ਆ ਮੋਟਾ ਮੁੱਠੀ ਦੀ ਚੁਆਈ ਵਾਲਾ। ਕਿਆ ਬਾਤਾਂ ਵਹਿੜ ਆ ਕਿਸਾਨ ਵੀਰੋ। ਵੇਖੋ ਤੁਸੀਂ ਕੱਦ ਕਾਠ ਤੇ ਲੇਵੇ ਦੀ ਬਣਤਰ ਬਹੁਤ ਸੋਹਣੀ ਵਹਿੜ, ਇੱਕ ਆਪਾਂ ਫਾਰਮ ਵਾਲੀ ਵੱਛੀ ਵੀ ਕਹਿ ਸਕਦੇ ਹਾਂ ਕਿਸਾਨ ਵੀਰੋ। ਆਜੋ ਮੋੜ ਲਿਓ ਵੀਰ। ਓਨਾ ਹੀ ਲੇਵਾ ਗਾਂਹ ਨੂੰ ਹੈ ਕਿਸਾਨ ਵੀਰੋ ਤੇ ਓਨਾ ਹੀ ਪਿਛਾਂਹ ਨੂੰ ਹੈ। ਜਿਹੜੀ ਲੇਵੇ ਦੀ ਬਣਤਰ ਤੇ ਨਾੜਾਂ ਤੇ ਥਣ ਬਾ ਕਮਾਲ ਹੈ ਕਿਸਾਨ ਵੀਰੋ। ਵੇਖੋ ਅਗਾੜੀ ਪਿਛਾੜੀ। ਲੈ ਚੱਲੋ ਬਾਈ ਜੀ। ਕਿਆ ਬਾਤਾਂ ਵਹਿੜ ਹੈ ਕਿਸਾਨ ਵੀਰੋ। ਕੱਦ ਕਾਠ ਬੜਾ ਸੋਹਣਾ ਹੈ, ਪਲੀ ਸੰਭੀ ਵਹਿੜ ਹੈ। ਬੜੇ ਸੋਹਣੇ ਦੁੱਧ ਦੀ ਓਟ ਤੇ ਵੀਰ ਕੋਲੇ ਆਈ ਹੈ। ਕਰਦੇ ਆ ਵੀਰ ਨਾਲ ਗੱਲਾਂ ਬਾਤਾਂ। ਅਗਾੜੀ ਪਿਛਾੜੀ ਲੇਵੇ ਦੀ ਬਾ ਕਮਾਲ ਵਹਿੜ ਹੈ ਕਿਸਾਨ ਵੀਰੋ। ਮੂੰਹੋਂ ਵੀ ਵੀਰ ਤੋਂ ਪੁੱਛਾਂਗੇ, ਹਜੇ ਦੰਦਾਂ 'ਚ ਹੈ, ਕੀ ਦੰਦ ਹੈ। ਆਜੋ ਖੇਤੇ ਬਾਈ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਂ ਦੱਸਿਓ ਜੀ।
ਨਾਮ ਮੇਰਾ ਖੇਤਾ ਸਿੰਘ ਜੀ।
ਖੇਤਾ ਸਿੰਘ। ਤੇ ਖੇਤੇ ਬਾਈ ਜੀ, ਅੱਗੇ ਵੀ ਆਪਾਂ ਤੁਹਾਡੇ ਘਰੋਂ ਵੀਡੀਓ ਕਵਰ ਕੀਤੀਆਂ।
ਹਾਂਜੀ, ਹਾਂਜੀ, ਹਾਂਜੀ।
ਤੇ ਸੋਹਣਾ ਮਾਲ ਡੰਗਰ ਸੇਲ ਹੋ ਜਾਂਦਾ।
ਵਧੀਆ, ਵਧੀਆ।
ਤੇ ਅੱਜ ਜਿਹੜੀ ਵੀਡੀਓ ਵਹਿੜ ਲੈ ਕੇ ਆਂਦੀ ਹੈ ਖੇਤੇ ਬਾਈ, ਇਹਦਾ ਕੀ ਡਿਟੇਲ ਹੈ?
ਇਹ ਦੂਜਾ ਸੂਆ ਸੂਈ ਹੈ ਬਾਈ।
ਅੱਛਾ ਜੀ।
ਠੀਕ ਹੈ, ਛੇ ਦੇ ਦੰਦ ਪੂਰੇ ਨਹੀਂ ਹੋਏ ਜੀ।
ਅੱਛਾ, 6 ਦੇ ਦੰਦ ਹਜੇ ਪੂਰੇ ਨਹੀਂ ਠੀਕ ਹੈ ਜੀ।
ਹੋਏ ਇਹਦੇ। ਹਾਂ, ਅੱਜ ਤੜਕੇ ਹੀ ਸੂਈ ਹੈ।
ਠੀਕ ਹੈ ਜੀ।
ਵੀ ਮਤਲਬ 5, 5:30 ਲਾ ਲਓ ਇੱਥੇ ਸੂਈ।
ਠੀਕ ਹੈ ਜੀ, ਜਾਣੀ ਕਿ 5 ਤੋਂ 7 ਘੰਟੇ ਹੋਏ ਜੀ ਇਹਨੂੰ ਸੂਈ ਨੂੰ।
9 ਵਜੇ ਜੇਰ ਪੈ ਗਈ।
9 ਵਜੇ ਜੇਰ।
ਆਪਣੇ ਕੋਲ ਵੀਡੀਓ ਹੈਗੀ।
ਠੀਕ ਹੈ ਜੀ, ਉਹ ਆਪਣੇ ਤੋਂ ਲੈ ਜੇ।
ਵੀਡੀਓ, ਹਾਂ ਜੀ, ਆਪਾਂ ਸੌਦਾ ਉਹ ਵੀਡੀਓ ਜੇਰ ਵਿਖਾਵਾਂਗੇ।
ਤੇ ਕਿੰਨਾ ਕੁ ਜਿਹੜਾ ਬੌਲਾ ਹੈ ਇਹਦੇ ਹੇਠੋਂ ਕੱਢਿਆ ਆਪਾਂ ਬਾਈ ਜੀ ਤੜਕੇ?
ਆਪਾਂ ਜੀ ਬੱਚਾ ਚੁੰਘਾ ਕੇ 5 ਕਿਲੋ ਕੱਢਿਆ।
5 ਕਿਲੋ। ਤੇ ਇਹਨੇ ਬੱਚਾ ਮੇਲ ਕਾਫ ਨੂੰ ਜਨਮ ਵੱਛਾ ਜੀ।
ਹਾਂਜੀ, ਹਾਂਜੀ, ਹਾਂਜੀ। ਹਾਂਜੀ।
ਤੇ ਖੇਤੇ ਬਾਈ, ਕਿੰਨੀ ਕੁ ਦੁੱਧ ਦੀ ਓਟ ਤੇ ਜਿਹੜੀ ਆਪਣੇ ਕੋਲੇ ਆਈ ਹੈ ਇਹ?
ਬੰਦੇ ਲਈ ਹੈ ਜੀ।
ਹਾਂ।
ਉਹਦੇ ਪਾ 26 ਲੀਟਰ ਚੋਇਆ ਜੀ।
ਪਹਿਲੇ ਸੂਏ।
ਪਹਿਲੇ ਸੂਏ।
ਠੀਕ ਹੈ ਜੀ।
ਤੇ ਇਹਦੀ 30 ਦਾ ਕੱਢੂ।
30 ਕਿਲੋ ਦੁੱਧ ਦੀ ਹਾਂ ਬਈ, ਜਿਵੇਂ ਅਗਾੜੀ ਪਿਛਾੜੀ ਲੇਵੇ ਦੀ ਬਣਤਰ ਹੈ ਤੇ ਕੱਢਣ ਦੀ ਹੱਕਦਾਰ ਵੀ ਹੈ।
30 ਤੋਂ ਵੱਧ ਦੇਊਗੀ, ਘੱਟ। ਹੈਗੀ।
ਤੇ ਖੇਤੇ ਬਾਈ, ਕੀ ਇਹਦਾ ਮੁੱਲ ਰੱਖਿਆ ਜੀ?
ਇਹਦਾ ਮੁੱਲ ਜੀ ਆਪਾਂ 1.30 ਰੱਖਿਆ ਜੀ।
1,30,000।
ਹਾਂਜੀ।
ਤੇ ਮਾਣ ਤਾਨ ਕਰੋਗੇ ਕੋਈ ਦੂਰੋਂ ਨੇੜੋਂ? ਠੀਕ ਹੈ ਜੀ। ਕਿਸਾਨ ਵੀਰੋ, 1,30,000 ਰੁਪਈਆ ਮੁੱਲ ਰੱਖਿਆ ਬਾਈ ਨੇ ਇਸ ਵੈੜ ਦਾ। ਕੱਦ ਕਾਠ ਬੜਾ ਸੋਹਣਾ ਤੇ ਸੀਲ ਸਲੱਗ ਕਿਆ ਬਾਤਾਂ ਵੈੜ ਹੈ ਕਿਸਾਨ ਵੀਰੋ। ਮੇਲ ਕਾਫ ਨੂੰ ਇਹਨੇ ਜਨਮ ਦਿੱਤਾ ਹੈ ਤੇ ਜਿਹੜੇ 5 ਤੋਂ 7 ਘੰਟੇ ਇਹਨੂੰ ਸੂਈ ਨੂੰ ਹੋਏ ਆ ਤੇ ਭਰਾ ਨੇ 5 ਕਿਲੋ ਬੌਲਾ ਜਿਹੜਾ ਕਿਸਾਨ ਵੀਰੋ ਇਹਦੇ ਹੇਠੋਂ ਕੱਢਿਆ। ਜਿਹੜੀ ਜੇਰ ਦੀ ਤੁਹਾਨੂੰ ਪ੍ਰੋਪਰ ਵੀਡੀਓ ਵੀਰ ਦੇ ਘਰੋਂ ਮਿਲ ਜਾਣੀ ਹੈ ਤੇ ਜਦੋਂ ਇੱਥੇ ਤੁਸੀਂ ਆਓਗੇ ਤੁਹਾਨੂੰ ਪਸੰਦ ਆਊਗੀ। ਬੜੀ ਸੋਹਣੀ ਕੱਦ ਕਾਠ ਵਾਲੀ ਵੱਛੀ ਹੈ। ਧੰਨਵਾਦ ਕਿਸਾਨ ਵੀਰੋ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਧੰਨਵਾਦ।